ਦਿੱਲੀ ਲੌਬੀ ਹੁਣ ਪੰਜਾਬ ਆ ਕੇ ਪੰਜਾਬ ਦੇ ਮੰਤਰੀਆਂ ਦੀਆਂ ਕੋਠੀਆਂ ਤੇ ਵੀ ਕਬਜ਼ੇ ਕਰਨ ਲੱਗੀ ਹੈ। ਪੰਜਾਬ ਦੇ ਇੱਕ ਅਹਿਮ ਮੰਤਰੀ ਦੀ ਕੋਠੀ ਦੇ ਉੱਪਰ manish sisodia ਦਾ ਕਬਜ਼ਾ। ਕਿਹੜਾ ਉਹ ਮੰਤਰੀ ਹੈ, ਕਿਉਂ ਕੋਠੀ ਤੇ ਕਬਜ਼ਾ ਕੀਤਾ ਗਿਆ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਮੁੱਖ ਮੰਤਰੀ Bhagwant Maan ਖਾਸੇ ਨਾਰਾਜ਼ ਹੋ ਗਏ, ਫਿਰ ਉਸ ਤੋਂ ਬਾਅਦ ਚੋਂ ਦਿੱਲੀਓਂ ਫੋਨ ਖੜਕੇ, ਤੇ ਨਾਰਾਜ਼ਗੀ ਕਿਹੜੀ ਗੱਲੋਂ ਸੀ, ਫੋਨ ਕਿਵੇਂ ਖੜਕੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਦਿੱਲੀ ਦੇ ਅੰਦਰ ਜਿਹੜੀ ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਉਸ ਚੋਣ ਤੋਂ Aam Aadmi Party ਨੇ ਪਾਸਾ ਕਿਉਂ ਵੱਟ ਲਿਆ, ਪਿੱਛੇ ਕਿਉਂ ਹਟ ਗਈ ਆ, ਕਿ ਭਾਜਪਾ ਦੇ ਨਾਲ ਰਲੀ ਹੋਈ ਗੱਲ ਹੈ, ਕਿ ਭਾਜਪਾ ਨੂੰ ਮੇਅਰ ਦਾ ਅਹੁਦਾ ਥਾਲੀ 'ਚ ਪਰੋਸ ਕੇ ਦੇਣਾ ਚਾਹੁੰਦੀ ਹੈ Aam Aadmi Party, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਮੁੱਖ ਮੰਤਰੀ Bhagwant Maan ਜਿਹੜੇ ਹੈਗੇ ਆ ਉਹ ਨਾਰਾਜ਼ ਕਿਉਂ ਹੋਏ ਸੀ, ਕਿਹਦੇ ਨਾਲ ਨਾਰਾਜ਼ ਹੋਏ ਸੀ? ਦਰਅਸਲ ਇੱਕ ਜ਼ਮੀਨ ਐਕਵਾਇਰ ਦੇ ਮਸਲੇ ਨੂੰ ਲੈ ਕੇ, ਜਿਹੜੀ ਜ਼ਮੀਨ ਤੁਹਾਨੂੰ ਚੇਤਾ ਹੋਊਗਾ ਕਿ ਅਮਰੂਦਾਂ ਵਾਲਾ ਬਾਗ ਘੁਟਾਲਾ ਜਿਹੜਾ ਉਹ ਹੋਇਆ ਸੀਗਾ, ਉਸ ਜ਼ਮੀਨ ਦਾ ਜਿਹੜਾ ਏ ਬਲਾਕ ਛੱਡ ਕੇ ਬਾਕੀ ਜਿਹੜੇ ਬਲਾਕ ਸੀਗੇ ਆਈ ਤੱਕ ਦੇ ਬਲਾਕ, ਉਹਨਾਂ ਬਲਾਕਾਂ ਦੇ ਉੱਪਰ ਜਿਹੜਾ ਪ੍ਰੋਜੈਕਟ ਕੱਟਿਆ ਜਾਣਾ ਸੀ, ਉਸ ਨੂੰ ਸੈਂਕਸ਼ਨ ਕਰਨ ਦੇ ਲਈ ਜਿਹੜੀ ਆ ਉਹ ਫਾਈਲ Bhagwant Maan ਹੋਰਾਂ ਕੋਲੇ ਗਈ ਸੀ ਔਰ Bhagwant Maan ਹੋਰੀ ਜਿਹੜੇ ਆ ਉਹ ਉੱਥੇ ਅਫਸਰਾਂ ਦੇ ਨਾਲ ਅੜ ਫਸ ਗਏ। ਕਾਫੀ ਜ਼ਿਆਦਾ ਉੱਥੇ ਕਹਿੰਦੇ ਆ ਕਿ ਆਪਸ ਦੇ ਵਿੱਚ ਉਹਨਾਂ ਨੇ ਨਾਰਾਜ਼ਗੀ ਜਿਹੜੀ ਉੱਥੇ ਦਿਖਾਈ ਔਰ ਅਫਸਰ ਉੱਥੋਂ ਮੀਟਿੰਗ ਦੇ ਵਿੱਚੋਂ ਕਹਿੰਦੇ ਆ ਕਿ Bhagwant Maan ਹੋਣਾਂ ਨੇ ਤੋਰ ਵੀ ਜਿਹੜੇ ਆ ਉਹ ਦਿੱਤੇ ਸੀਗੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕਹਿੰਦੇ ਕੀ ਹੋਇਆ, ਅਚਾਨਕ ਅਫਸਰਾਂ ਨੂੰ ਫੇਰ ਬੁਲਾਇਆ ਔਰ ਬੁਲਾ ਕੇ ਉਹ ਫਾਈਲ ਜਿਹੜੀ ਆ ਉਹ ਸਾਈਨ ਕਰ ਦਿੱਤੀ। ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੋ ਸਕਦਾ ਹੈ ਕਿ Bhagwant Maan ਹੋਰੀ ਜਿਹੜੇ ਕਿ ਉਸ ਫਾਈਲ ਦੇ ਉੱਪਰ ਸਾਈਨ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਿਹੜਾ ਇਸ ਜ਼ਮੀਨ ਦਾ ਇਹ ਬਲਾਕ ਆ, ਜਿਹੜਾ ਅਮਰੂਦਾਂ ਵਾਲਾ ਘੁਟਾਲਾ ਜਿਹੜਾ ਆਪਾਂ ਦੱਸਦੇ ਹਾਂ, ਉਹਦੇ ਵਿੱਚ ਕੁਝ ਅਫਸਰਾਂ ਨੇ ਜਿਹੜੀਆਂ ਜ਼ਮੀਨਾਂ ਖਰੀਦੀਆਂ ਸੀ, ਕੁਝ ਲੀਡਰਾਂ ਨੇ ਖਰੀਦੀਆਂ ਸੀ, ਤਾਂ Bhagwant Maan ਨੂੰ ਸ਼ੱਕ ਸੀ ਕਿ ਅਗਲੀ ਜ਼ਮੀਨ ਦੇ ਉੱਪਰ ਜਿਹੜੀ ਸੈਂਕਸ਼ਨ ਹੋਣੀ ਆ ਉਹਨਾਂ ਦੇ ਵਿੱਚ ਵੀ ਘੁਟਾਲਾ ਜਿਹੜਾ ਹੋ ਸਕਦਾ, ਤਾਂ ਮੈਂ ਸਾਈਨ ਨਹੀਂ ਕਰਨੀ। ਪਰ Aam Aadmi Party ਇਸ ਪ੍ਰੋਜੈਕਟ ਦੇ ਜ਼ਰੀਏ 5000 ਕਰੋੜ ਰੁਪਈਆ ਕਹਿੰਦੇ ਆ ਕਿ ਕਮਾਉਣਾ ਚਾਹੁੰਦੀ ਹੈ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਹੋਏ ਆ, ਚਾਹੇ ਉਹ ਕਹਿ ਲਈਏ ਕਿ ਬੀਬੀਆਂ ਦੇ ਨਾਲ 1-1 ਹਜ਼ਾਰ ਰੁਪਈਏ ਵਾਲੀ ਗੱਲ ਹੋਵੇ, ਚਾਹੇ ਕੁਝ ਹੋਰ ਵਾਅਦੇ ਹੋਣ, ਇੱਥੋਂ ਪੈਸਾ ਕਮਾ ਕੇ ਉੱਥੇ ਲਾਉਣਾ ਚਾਹੁੰਦੀ ਹੈ। ਤੇ ਕਹਿੰਦੇ ਆ ਕਿ ਅਚਾਨਕ ਫੋਨ ਦੀਆਂ ਤਾਰਾਂ ਖੜਕੀਆਂ ਤੇ Bhagwant Maan ਹੋਰਾਂ ਨੇ ਜਿਹੜੇ ਨਾਰਾਜ਼ ਝਿੜਕ ਕੇ ਜਿਹੜੇ ਅਫਸਰ ਵਾਪਸ ਭੇਜੇ ਸੀ, ਤੇ ਕਹਿੰਦੇ ਉਹਨਾਂ ਨੂੰ ਫਿਰ ਵਾਪਸ ਆਪਣੇ ਦਫ਼ਤਰ ਬੁਲਾਇਆ, ਫਿਰ ਮੀਟਿੰਗ ਕੀਤੀ ਔਰ ਕਹਿੰਦੇ ਆ ਕਿ ਫਿਰ ਪਤਾ ਲੱਗਿਆ ਕਿ ਉਹ ਫਾਈਲ ਜਿਹੜੀ ਉਹ Bhagwant Maan ਨੇ ਦਸਤਖਤ ਕਰ ਦਿੱਤੀ ਸੀ, ਸੈਂਕਸ਼ਨ ਉਹ ਪ੍ਰੋਜੈਕਟ ਜਿਹੜਾ ਹੋ ਗਿਆ ਸੀ। ਤਾਂ Bhagwant Maan ਦੀ ਮਰਜ਼ੀ ਤੋਂ ਬਿਨਾਂ ਵੀ, Bhagwant Maan ਦੀ ਅਨੁਮਤੀ ਤੋਂ ਬਿਨਾਂ ਵੀ ਹੁਣ Bhagwant Maan ਨੂੰ ਕੰਮ ਕਰਨੇ ਜਿਹੜੇ ਉਹ ਪੈ ਰਹੇ ਆ ਔਰ ਸਰਕਾਰ ਦੀ ਹੁਣ ਮਜਬੂਰੀ ਬਣਦੀ ਜਾ ਰਹੀ ਹੈ ਕੁਝ ਕੰਮਾਂ ਦੇ ਉੱਪਰ ਲੈ ਕੇ ਕਿ ਆਹ ਦਿੱਲੀ ਵਾਲਿਆਂ ਦੇ ਕਹਿਣ ਤੇ ਕੰਮ ਜਿਹੜੇ ਉਹ ਕਰਨੇ ਹੀ ਕਰਨੇ ਆ। ਔਰ ਤਿਆਰੀ ਜਿਸ ਤਰੀਕੇ ਨਾਲ 5000 ਕਰੋੜ ਰੁਪਈਆ ਕਮਾਉਣ ਦੀ ਇੱਥੋਂ ਆ, ਕਿਉਂਕਿ ਕਰਜ਼ੇ ਤੇ ਕਰਜ਼ਾ ਚੁੱਕਿਆ ਜਾ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਦੋਂ ਕਰਜ਼ਾ ਚੁੱਕਿਆ ਜਾਣਾ ਤਾਂ ਉਹਦੀ ਜਿਹੜੀ ਬਹੁਤ ਜ਼ਿਆਦਾ ਨੈਗੇਟਿਵਿਟੀ ਹੈ ਉਹ ਇਲੈਕਸ਼ਨ ਵਾਲੇ ਸਾਲ ਯਾਨੀ ਕਿ ਅਗਲੇ 26 ਵਾਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਪਊਗੀ, ਤਾਂ ਉਦੋਂ ਸਰਕਾਰ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਨਹੀਂ ਹੋਣੀ ਕਿ ਜ਼ਿਆਦਾ ਕਰਜ਼ਾ ਚੁੱਕ ਸਕੇ। ਤਾਂ ਸਰਕਾਰ ਹੁਣੇ ਤੋਂ ਤਿਆਰੀ ਜਿਹੜੀ ਉਹ ਕਰਨ ਲੱਗੀ ਹੋਈ ਹੈ, ਪੈਸਾ ਇਕੱਠਾ ਕਰਨ ਲੱਗੀ ਹੋਈ ਹੈ ਕਿ ਭਾਈ ਇਸ ਪ੍ਰੋਜੈਕਟ ਤੋਂ ਵੀ ਪੈਸਾ ਇਕੱਠਾ ਕਰ ਲਈਏ, ਉਸ ਪ੍ਰੋਜੈਕਟ ਤੋਂ ਵੀ ਜਿਹੜਾ ਉਹ ਪੈਸਾ ਇਕੱਠਾ ਕਰ ਲਈਏ, ਤਾਂ ਜੋ ਜਿਹੜੇ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰ ਲਏ ਜਾਣ ਜਿਹੜੇ ਰਹਿੰਦੇ ਆ। ਔਰ ਉਹਨਾਂ ਦੇ ਕਰਕੇ ਸਰਕਾਰ ਦੀ ਕਾਫੀ ਜ਼ਿਆਦਾ ਉਹ ਹੇਠੀ ਵੀ ਲੋਕਾਂ ਦੇ ਵਿੱਚ ਹੋ ਰਹੀ ਹੈ ਕਿ ਵਾਅਦੇ ਜਿਹੜੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਜਾ ਰਹੇ। ਤਾਂ ਮੁੱਖ ਮੰਤਰੀ ਨਾਰਾਜ਼ ਜ਼ਰੂਰ ਹੋਏ, ਅਫਸਰਾਂ ਨੂੰ ਝਿੜਕਾਂ ਝੁੜਕਾਂ ਵੀ ਕਹਿੰਦੇ ਮਾਰੀਆਂ, ਪਰ ਬਾਅਦ ਦੇ ਵਿੱਚ ਜਦੋਂ ਅਫਸਰ ਦਫ਼ਤਰੋਂ ਬਾਹਰ ਨਿਕਲ ਗਏ, ਹਾਲੇ ਕਹਿੰਦੇ ਆਪਣੇ ਦਫ਼ਤਰਾਂ ਤੱਕ ਵੀ ਪਹੁੰਚੇ ਨਹੀਂ ਸੀ, ਔਰ ਕਹਿੰਦੇ ਆ ਕਿ ਅਚਾਨਕ ਸੁਨੇਹਾ ਆ ਜਾਂਦਾ ਕਿ ਭਾਈ ਮੁੜੋ ਪਿੱਛੇ, ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਫਾਈਲ ਤੇ ਸਾਈਨ ਕਰਨ ਦੇ ਲਈ ਉਹ ਤਿਆਰ। ਤਾਂ ਸਾਫ਼ ਜੀ ਜ਼ਾਹਰ ਜੀ ਗੱਲ ਹੈ ਕਿ ਮੁੱਖ ਮੰਤਰੀ Bhagwant Maan ਸ਼ਾਇਦ ਸਾਈਨ ਨਹੀਂ ਕਰਨਾ ਸੀ ਚਾਹੁੰਦੇ, ਜਾਂ ਫਿਰ Bhagwant Maan ਹੋਰਾਂ ਨੇ ਪਹਿਲਾਂ ਇਹ ਝਿੜਕ ਕੇ ਦੇਖਿਆ, ਬਾਅਦ ਦੇ ਵਿੱਚ ਦੇਖਿਆ ਕਿ ਮਾਹੌਲ ਜਿਹੜਾ ਉਹ ਗਰਮਾ ਹੀ ਨਾ ਜਾਵੇ, ਅਫਸਰ ਲੌਬੀ ਕਿਤੇ ਖਿਲਾਫ ਹੀ ਨਾ ਹੋ ਜਾਏ ਕਿਸੇ ਤਰੀਕੇ, ਜਾਂ ਤਾਂ ਇਹ ਗੱਲ ਦਿਮਾਗ 'ਚ ਆਈ ਤੇ ਜਾਂ ਫਿਰ ਦਿੱਲੀਓਂ ਕੁਝ ਤਾਰਾਂ, ਦਿੱਲੀਓਂ ਕੁਝ ਫੋਨ ਜਿਹੜੇ ਖੜਕੇ, ਜਿਹਦੇ ਕਰਕੇ ਕਿਹਾ ਹੋਣਾ ਕਿ ਭਾਈ ਆਪਾਂ ਇਸ ਤਰੀਕੇ ਦੀਆਂ ਨਾਰਾਜ਼ਗੀਆਂ, ਇਸ ਤਰੀਕੇ ਦੇ ਕੰਮ ਨਾ ਕਰੀਏ, ਵਿੱਤੀ ਹਾਲਾਤ ਜਿਹੜੇ ਆ, ਆਰਥਿਕ ਹਾਲਾਤ ਜਿਹੜੇ ਆ ਸਾਡੇ ਪਹਿਲਾਂ ਹੀ ਸਰਕਾਰ ਦੇ ਠੀਕ ਨਹੀਂ ਗੇ, ਤੇ ਜੇ ਇਸ ਤਰੀਕੇ ਨਾਲ ਆਪਾਂ ਗੁੱਸੇ ਗਿਲੇ ਵੱਟ ਕੇ ਫਾਈਲਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਪੈਸੇ ਜਿਹੜੇ ਆ ਇਕੱਠੇ ਹੋਣੇ ਨਹੀਂ, ਤੇ ਜਿਹਦੇ ਕਰਕੇ ਅਸੀਂ ਜਿਹੜਾ ਉਹ ਰੈਵਨਿਊ ਪੱਖੋਂ ਜਿਹੜਾ ਉਹ ਮਾਰੇ ਜਾਵਾਂਗੇ। ਔਰ ਬਹੁਤ ਸਾਰੇ ਹੋਰ ਵੀ ਇਹਨਾਂ ਦੇ ਵੱਲੋਂ ਕੰਮ ਜਿਹੜੇ 3 ਸਾਲ ਪਹਿਲਾਂ ਕਰ ਲਏ ਜਾਣੇ ਚਾਹੀਦੇ ਸੀ, ਹੁਣ ਤੱਕ ਉੱਥੋਂ ਰੈਵਨਿਊ ਆ ਜਾਣਾ ਚਾਹੀਦਾ ਸੀ, ਪਰ ਉਹ ਕੰਮ ਨਹੀਂ ਕੀਤੇ ਗਏ। ਪਰ ਹੁਣ ਇਹਨਾਂ ਨੇ ਉਹ ਕਹਿੰਦੇ ਕਿ ਦੇਰ ਆਏ ਚਲੋ ਦਰੁਸਤ ਆਏ, ਹੁਣ ਕਰਨਾ ਸ਼ੁਰੂ ਕੀਤਾ, ਪਰ ਵਕਤੋਂ ਗੁੱਝੀ ਡੂਮਣੀ ਗਾਵੇ ਆਲ ਪਤਾਲ ਜਿਹੜੀ ਉਹ ਕਹਿੰਦੇ ਹੁੰਦੇ ਆ, ਗੱਲ ਉਹੀ ਹੈ। ਤਾਂ ਹੁਣ ਇਹ ਜ਼ਰੂਰ 5-5 ਹਜ਼ਾਰ ਕਰੋੜ ਰੁਪਈਆ ਕਮਾਉਣ ਦੀ ਆਸ ਦੇ ਵਿੱਚ ਹੈਗੇ ਆ ਕਿ ਅਸੀਂ ਆਹ ਵੀ ਲੋਕਾਂ ਦੇ ਜਿਹੜੇ ਕੀਤੇ ਵਾਅਦੇ ਪੂਰੇ ਕਰਨੇ ਆ, ਅਸੀਂ ਉਹ ਵੀ ਪੂਰੇ ਕਰਨੇ ਆ। ਚਲੋ ਚੰਗੀ ਗੱਲ ਹੈ ਕਿ ਜੇ ਵਾਕਈ ਲੋਕਾਂ ਦੇ ਬਾਰੇ ਸੋਚਦੇ ਆ, ਜੇ ਵਾਕਈ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਨਾ ਚਾਹੁੰਦੇ ਆ, ਪਰ ਗੱਲ ਇਉਂ ਹੈ ਵੀ ਜਿਹੜੇ ਇਹ ਫਾਈਲ ਅੜ ਅੜ ਕੇ ਫਸ ਫਸ ਕੇ ਨਿਕਲ ਰਹੀਆਂ ਨੇ, ਜੇ ਇਹ ਪਹਿਲਾਂ ਹੀ ਪਿਛਲੇ 3 ਸਾਲਾਂ ਤੋਂ ਸਮੂਥਲੀ ਨਿਕਲਣ ਲੱਗ ਜਾਂਦੀਆਂ ਔਰ ਕਿਸੇ ਤਰਤੀਬ ਤਰੀਕੇ ਦੇ ਨਾਲ ਨਿਕਲਣ ਲੱਗ ਜਾਂਦੀਆਂ, ਤਾਂ ਮੈਨੂੰ ਲੱਗਦਾ ਕਿ ਅੱਜ ਦੀ ਘੜੀ ਹਾਲਾਤ ਪੰਜਾਬ ਦੇ ਔਰ Aam Aadmi Party ਤੇ ਉਹਨਾਂ ਦੀ ਸਰਕਾਰ ਦੇ ਵੀ ਹੋਰ ਹੋਣੇ ਸੀ, ਆਰਥਿਕ ਪੱਖੋਂ ਵੀ ਪੰਜਾਬ ਦੇ ਜਿਹੜੇ ਹਾਲਾਤ ਕੁਝ ਹੋਰ ਹੋਣੇ ਸੀ, ਜਿਹੜੇ ਕਿ ਅੱਜ ਉਸ ਸਥਿਤੀ ਦੇ ਵਿੱਚ ਸਰਕਾਰ ਹੈ ਨਹੀਂ ਗੀ। ਚਲੋ ਅੜ ਫਸ ਕੇ ਭਲਾ ਫਾਈਲ ਸਾਈਨ ਕੀਤੀ ਆ ਮੁੱਖ ਮੰਤਰੀ Bhagwant Maan ਨੇ, ਪਰ ਜਿਹੜੀ ਆਖਰ ਦੇ ਵਿੱਚ ਫਾਈਲ ਉਹਨਾਂ ਨੂੰ ਸਾਈਨ ਕਰਨੇ ਪਏ ਆ। ਹੁਣ ਪਤਾ ਨਹੀਂ ਤਾਂ ਅਫਸਰਾਂ ਦੇ ਮਾਰੇ ਦਾਬੇ ਨੂੰ ਬਾਅਦ ਦੇ ਵਿੱਚ ਮੁੱਖ ਮੰਤਰੀ ਨੇ ਮਹਿਸੂਸ ਕੀਤਾ ਹੋਣਾ ਕਿਤੇ ਆਪਾਂ ਨੂੰ ਮਹਿੰਗਾ ਹੀ ਨਾ ਪੈ ਜੇ, ਸ਼ਾਇਦ ਇਸ ਕਰਕੇ ਮੁੱਖ ਮੰਤਰੀ Bhagwant Maan ਨੇ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਲਿਆ, ਬਾਅਦ ਦੇ ਵਿੱਚ ਫਾਈਲ ਸਾਈਨ ਕਰਤੀ। ਤੇ ਕੁਝ ਲੋਕ ਇਹ ਵੀ ਗੱਲਾਂ ਕਰ ਰਹੇ ਆ ਜ਼ਿਆਦਾਤਰ ਕਿ ਭਾਈ ਦਿੱਲੀਓਂ ਦਾਬਾ ਪਿਆ ਕਿ Bhagwant Maan ਜੀ ਇਸ ਤਰੀਕੇ ਨਾਲ ਚੱਲ ਨਹੀਂ ਹੋਣਾ, ਆਪਣੇ ਹਾਲਾਤ ਜਿਹੜੇ ਆ ਵਿੱਤੀ ਉਹ ਕੋਈ ਬਹੁਤੇ ਠੀਕ ਨਹੀਂ ਗੇ, ਇਸ ਕਰਕੇ ਇਹੋ ਜਿਹੀਆਂ ਹਰਕਤਾਂ ਨਾ ਕਰੋ, ਫਾਈਲ ਤੇ ਸਾਈਨ ਕਰੋ, ਰੈਵਨਿਊ ਆਉਣ ਦਿਓ। ਜੇ ਰੈਵਨਿਊ ਆਊਗਾ ਤਾਂ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਾਂਗੇ, ਤੇ ਜੇ ਵਾਅਦੇ ਪੂਰੇ ਕੀਤੇ ਜਾਣਗੇ ਤਾਂ ਹੀ ਜਿਹੜੀ ਆ ਉਹ 27 ਦੀ ਚੋਣ ਲੜ ਹੋਣੀ ਹੈ। ਔਰ ਅੱਜ ਤੋਂ ਹੀ ਇਹ ਜੇ ਪ੍ਰੋਜੈਕਟ ਅਸੀਂ ਸਾਈਨ ਕਰਦੇ ਹਾਂ ਤਾਂ ਫੇਰ ਆਉਣ ਵਾਲੇ 1-1.5 ਸਾਲ ਦੇ ਵਿੱਚ ਆਪਣੇ ਕੋਲੇ ਪੈਸੇ ਆਉਣੇ ਸ਼ੁਰੂ ਹੋਣੇ ਆ। ਸੋ ਇਸ ਕਰਕੇ ਗੁੱਸੇ ਗਿਲੀਆਂ, ਨਾਰਾਜ਼ਗੀਆਂ ਜਿਹੜੀਆਂ ਉਹ ਛੱਡੋ, ਫਾਈਲ ਤੇ ਸਾਈਨ ਕਰੋ ਹਰ ਤਰੀਕੇ ਨਾਲ। ਤਾਂ ਕੁਝ ਲੋਕ ਕਹਿੰਦੇ ਆ ਕਿ ਦਾਬੇ ਪੱਖੋਂ ਸਾਈਨ ਕੀਤੇ ਆ। ਚਲੋ ਆਖਰ ਦੇ ਵਿੱਚ ਸਾਈਨ Bhagwant Maan ਨੇ ਜ਼ਰੂਰ ਕਰਦੇ ਆ, ਪਰ ਇਹਦੇ ਪਿੱਛੇ ਇਹ ਆ ਮਨਸ਼ਾ ਕਿ ਪੈਸੇ ਇਕੱਠੇ ਕਰਨੇ ਆ, ਪੈਸੇ ਇਕੱਠੇ ਕਰਕੇ ਜਿਹੜੇ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਨ ਦੀ ਦੌੜ ਦੇ ਵਿੱਚ ਜਿਹੜੀ ਆ ਉਹ ਹੈਗੇ ਆ, ਪਰ ਇੰਨੇ ਕੁ ਪੈਸਿਆਂ ਦੇ ਨਾਲ ਉਹ ਵਾਅਦੇ ਪੂਰੇ ਹੋ ਜਾਣਗੇ ਜਾਂ ਨਹੀਂ ਉਹ ਤਾਂ ਵਕਤ ਦੱਸੂਗਾ, ਪਰ ਮੈਨੂੰ ਲੱਗਦਾ ਨਹੀਂ ਇੰਨੇ ਦੇ ਨਾਲ ਹੋਣਗੇ। ਹੁਣ ਬਾਕੀ ਪੈਸਾ ਕਿੱਥੋਂ ਲਿਆਉਂਦੇ ਆ ਉਹ ਗੱਲ ਜਿਹੜੀ ਆ ਉਹ ਦੇਖਣ ਵਾਲੀ ਜ਼ਰੂਰ ਹੋਊਗੀ। ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈ। ਦਿੱਲੀਓਂ ਆਏ ਜਿਹੜੇ ਲੋਕ ਨੇ, ਜਿਹੜੇ ਦਿੱਲੀ ਲੌਬੀ ਦੇ ਆ, ਉਹ ਹੁਣ ਪਹਿਲਾਂ ਤਾਂ ਵੱਡੀਆਂ ਕੁਰਸੀਆਂ ਤੇ ਹੀ ਕਬਜ਼ਾ ਕਰ ਰਹੇ ਸੀ, ਉਹ ਪਹਿਲਾਂ ਇਹਨਾਂ ਦੇ ਸਿਰ ਤੇ ਹੀ ਆ ਕੇ ਬੈਠ ਰਹੇ ਸੀ, ਹੁਣ ਤਾਂ ਕੁਰਸੀਆਂ ਤੋਂ ਅੱਗੇ ਵੱਧ ਕੇ ਹੁਣ ਕੋਠੀਆਂ ਤੇ ਵੀ ਕਬਜ਼ਾ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ। ਹੁਣ ਆਪ ਦੇ ਇੱਕ ਮੰਤਰੀ ਦੀ ਕੋਠੀ ਤੇ manish sisodia ਨੇ ਕਬਜ਼ਾ ਕੀਤਾ, ਔਰ manish sisodia ਨੇ ਕਬਜ਼ਾ ਮਤਲਬ ਗਲਤ ਢੰਗ ਦੇ ਨਾਲ ਕਹਿ ਲਓ, ਕਿਵੇਂ ਮਰਜ਼ੀ ਕਹਿ ਲਓ। ਇੱਕ ਇਹ ਹੁੰਦਾ ਕਿ ਪ੍ਰਾਈਵੇਟ ਕੋਠੀ ਤੇ ਕਬਜ਼ਾ ਕਰ ਲੈਣਾ, ਪ੍ਰਾਈਵੇਟ ਕੋਠੀ ਤੇ ਨਹੀਂ ਕਬਜ਼ਾ ਕੀਤਾ। ਇੱਕ ਜਿਹੜੀ ਮੰਤਰੀ ਨੂੰ ਸਰਕਾਰੀ ਕੋਠੀ ਅਲਾਟ ਕੀਤੀ ਗਈ ਸੀਗੀ ਔਰ ਉਸ ਮੰਤਰੀ ਦੀ ਕੋਠੀ ਦੇ ਵਿੱਚ manish sisodia ਹੁਣ ਕਾਬਜ ਹੋ ਗਏ। ਕੁਝ ਲੋਕ ਕਹਿੰਦੇ ਆ ਕਿ ਮੰਤਰੀ ਦੀ ਕੋਠੀ ਖਾਲੀ ਕਰਵਾਈ ਗਈ ਹੈ ਉਹਦੇ ਤੋਂ, ਪਰ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਉਹ ਮੰਤਰੀ ਬੜਾ ਬਹੁਤ ਵਧੀਆ ਚੰਗਾ ਇਨਸਾਨ ਹੈ। ਹਾਲਾਂਕਿ ਤੁਹਾਡੇ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਇਹ ਗੱਲ ਸੁਣ ਕੇ ਗੱਲ ਹੈਰਾਨੀ ਹੁੰਦੀ ਹੋਊਗੀ ਕਿ ਮੰਤਰੀ ਜਿਹੜਾ ਉਹ ਕਿਹੜਾ, ਜਿਹੜਾ ਬੰਦਾ ਇਹਨਾਂ ਦੇ ਵਿੱਚ ਬੜਾ ਸ਼ਰੀਫ, ਜਿਹਦੀ ਘੱਟੋ ਘੱਟ ਲੋਕਨਾਥ ਵਾਲੇ ਤਾਰੀਫ ਕਰੀ ਜਾਂਦੇ ਆ, ਉਹ ਕਿਹੜਾ ਬੰਦਾ। ਬਾਕੀ ਉਹ ਮੰਤਰੀ ਜਿਹੜਾ ਡਾਕਟਰ ਹੈ, ਔਰ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਉਹ ਬੜਾ ਇਮਾਨਦਾਰ ਔਰ ਸ਼ਰੀਫ ਆਦਮੀ ਹੈ ਔਰ ਚੰਗਾ ਆਦਮੀ ਹੈ ਉਹ। ਤੇ ਉਹਦੀ ਜਿਹੜੀ ਕੋਠੀ ਹੈ ਉਹਨਾਂ ਨੂੰ ਜਿਹੜੀ ਮਿਲੀ ਸੀਗੀ, ਔਰ ਉਹ ਕੋਠੀ ਉਹਨਾਂ ਨੂੰ ਅਲਾਟ ਹੋਈ ਸੀ, ਪਰ ਉਹ ਮੰਤਰੀ ਸਾਹਿਬ ਉੱਥੇ ਰਹਿ ਨਹੀਂ ਸੀ ਰਹੇ ਔਰ ਬੜੇ ਸਾਦੇ ਉਹ ਮੰਤਰੀ ਸਾਹਿਬ ਨੇ ਔਰ ਸਿਕਿਉਰਿਟੀ ਵੀ ਬਾਕੀ ਮੰਤਰੀਆਂ ਵਾਂਗੂ ਨਹੀਂ ਲੈ ਕੇ ਨਹੀਂ ਚੱਲ ਰਹੇ, ਮੰਤਰੀ ਵਾਲੀ ਗੱਡੀ ਵੀ ਉਹਨਾਂ ਨੇ ਨਹੀਂ ਲਈ, ਯਾਨੀ ਚੰਗੀ ਛਵੀ ਵਾਲੇ। ਜੇ ਮੇਰੀ ਨਜ਼ਰ ਦੇ ਵਿੱਚ ਦੇਖੋ, ਬਾਕੀ ਲੋਕਾਂ ਨੂੰ ਪਤਾ, ਮੇਰੀ ਨਜ਼ਰ ਦੇ ਵਿੱਚ ਉਹਨਾਂ ਦੀ ਬਹੁਤ ਇੱਕ ਚੰਗੀ ਛਵੀ ਹੈ ਔਰ ਉਹ ਬੰਦੇ ਜਿਹੜੇ ਆ ਉਹ ਜ਼ਰੂਰ ਉੱਥੇ ਮੰਤਰੀ ਸਾਹਿਬ ਕਹਿੰਦੇ ਕਿ ਉਸ ਕੋਠੀ ਦੇ ਵਿੱਚ ਰਹਿ ਨਹੀਂ ਸੀ ਰਹੇ ਔਰ ਫਿਰ manish sisodia ਹੁਣ ਆ ਕੇ ਜਿਹੜਾ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਹੁਣ ਲੋਕਾਂ ਦੇ ਵਿੱਚ ਇਹ ਗੱਲ ਉੱਠ ਰਹੀ ਹੈ ਕਿ ਭਾਈ ਪੰਜਾਬ ਦੇ ਮੰਤਰੀ ਦੀ ਕੋਠੀ ਤੇ ਇਹ manish sisodia ਕਿਉਂ? ਹਾਲਾਂਕਿ ਇਸ ਤੋਂ ਪਹਿਲਾਂ ਵੀ ਚਾਹੇ ਉਹ ਕਾਂਗਰਸ ਦੇ ਇੰਚਾਰਜ ਸੀ ਜਿਹੜੇ ਹਰੀਸ਼ ਚੌਧਰੀ ਹੋਣੀ, ਉਹ ਵੀ ਸਰਕਾਰੀ ਕੋਠੀ ਦੇ ਉੱਪਰ ਹੀ ਜਿਹੜਾ ਉਹ ਇੱਥੇ ਕਾਬਜ ਰਹਿੰਦੇ ਰਹੇ ਆ, ਸਰਕਾਰੀ ਕੋਠੀਆਂ 'ਚ ਹੀ ਉਹ ਰਹਿੰਦੇ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਰ ਰੌਲਾ ਰੱਪਾ ਬਹੁਤ ਜ਼ਿਆਦਾ ਪੈ ਗਿਆ ਕਿ ਮੰਤਰੀ ਦੀ ਕੋਠੀ ਖਾਲੀ ਕਰਾ ਕੇ ਜਿਹੜੇ manish sisodia ਨੇ ਉਹ ਹੁਣ ਇੱਥੇ ਰਹਿਣਾ ਸ਼ੁਰੂ ਕਰ ਦਿੱਤਾ ਹੈ ਔਰ ਰਹਿਣਗੇ ਤਾਂ ਉਹ ਇੱਥੇ, ਕਿਉਂਕਿ ਪੰਜਾਬ ਮਾਮਲਿਆਂ ਦੇ ਉਹ ਇੰਚਾਰਜ ਹੈ ਔਰ ਪੰਜਾਬ ਮਾਮਲਿਆਂ ਦੇ ਇੰਚਾਰਜ ਦੇ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਦਖਲਅੰਦਾਜ਼ੀ ਹੈ। ਪੰਜਾਬ ਦੇ ਮਤਲਬ ਹਾਲਾਂਕਿ ਚਾਹੀਦੀ ਤਾਂ ਉਹਨਾਂ ਦੀ ਪਾਰਟੀ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਹੈ, ਪਰ ਉਸ ਦੇ ਤੌਰ ਤੇ ਸਰਕਾਰ ਦੇ ਮਾਮਲਿਆਂ ਦੇ ਵਿੱਚ ਜਿਹੜੀ ਉਹ ਦਖਲਅੰਦਾਜ਼ੀ ਕਰ ਰਹੇ ਹੈਗੇ ਆ ਔਰ ਉਹ ਤਾਂ ਗੱਲ ਠੀਕ ਨਹੀਂ, ਪਰ ਇਹ ਵੀ ਗੱਲ ਲੋਕ ਠੀਕ ਨਹੀਂ ਮੰਨ ਰਹੇ ਕਿ ਕਿਸੇ ਮੰਤਰੀ ਦੀ ਕੋਠੀ ਇਸ ਤਰੀਕੇ ਦੇ ਨਾਲ ਖਾਲੀ ਕਰਾ ਕੇ ਜਿਹੜਾ ਉੱਥੇ manish sisodia ਨੂੰ ਜਿਹੜਾ ਉਹ ਠਹਿਰਾਇਆ ਜਾਵੇ। ਔਰ ਲਗਾਤਾਰ ਇਸ ਚੀਜ਼ ਦੇ ਉੱਤੇ ਕੱਲ੍ਹ ਦੇ ਜਿਹੜੇ ਉਹ ਸਵਾਲ ਜਿਹੜੇ ਉਹ ਉੱਠ ਰਹੇ ਹੈਗੇ ਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਕੋਠੀਆਂ ਦੇ ਉੱਪਰ ਦਿੱਲੀ ਵਾਲਿਆਂ ਦਾ ਕਬਜ਼ਾ ਹੈਗਾ। ਇਸ ਤੋਂ ਪਹਿਲਾਂ ਵੀ ਜਿਹੜੇ, ਚਲੋ ਜੇ ਮੈਂ ਗੱਲ ਹਰੀਸ਼ ਚੌਧਰੀ ਦੀ ਕਾਂਗਰਸ ਵੱਲੋਂ ਕੀਤੀ ਹੈ ਕਿ ਉਹ ਰਹੇ ਸੀ, ਚਲੋ ਇੱਕ ਅੱਧਾ ਬੰਦਾ ਰਹਿ ਲਵੇ ਗੱਲ ਵੱਖਰੀ ਹੈ, ਪਰ ਦਿੱਲੀ ਵਾਲਾ ਹੁਣ ਤਾਂ ਪੂਰੀ ਦੀ ਪੂਰੀ ਬਰਾਤ ਹੀ ਜਿਹੜੀ ਇੱਥੇ ਪਹੁੰਚ ਗਈ ਹੈ। ਦਿੱਲੀ ਵਾਲੇ ਸਾਰੇ ਦੇ ਸਾਰੇ ਹੁਣ ਇੱਥੇ ਰਹਿਣ ਲੱਗ ਗਿਆ, ਛੋਟੇ ਤੋਂ ਛੋਟੇ, ਚਾਹੇ ਉਹ ਸੋਸ਼ਲ ਮੀਡੀਆ ਵਾਲੇ ਇੱਥੇ ਕੁਝ ਸਾਂਭ ਰਹੇ ਇਹਨਾਂ ਦੇ ਵੱਡੇ ਬੰਦੇ ਹੈ, ਉਹ ਵੀ ਜਿਹੜੇ ਇੱਥੇ ਸਰਕਾਰੀ ਕੋਠੀਆਂ ਦੇ ਉੱਪਰ ਕਾਬਜ਼ ਹੋਏ ਬੈਠੇ ਹੈ। ਔਰ ਉਹ ਦਿੱਲੀ ਵਾਲੇ ਜਿਹੜੇ ਆ ਉਹ ਇੱਥੇ ਪੰਜਾਬ ਦੇ ਵਿੱਚ ਸਿਰਫ ਸਰਕਾਰ ਤੇ ਨਹੀਂ, ਪੂਰੇ ਦੇ ਪੂਰੇ ਸਿਸਟਮ ਦੇ ਉੱਪਰ ਜਿਹੜਾ ਉਹ ਕਬਜ਼ਾ ਕਰਕੇ ਬੈਠੇ ਹੈਗੇ। ਸਿਸਟਮ ਪੂਰਾ ਸਰਕਾਰ ਹੀ ਜਦੋਂ ਬਣ ਜਾਂਦੀ ਹੈ ਚਲੋ, ਪਰ manish sisodia ਦੀ ਮੰਤਰੀ ਦੀ ਕੋਠੀ ਦੇ ਵਿੱਚ ਰਹਿਣਾ manish sisodia ਦਾ ਕਾਫੀ ਜ਼ਿਆਦਾ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਰਿਹਾ ਉਹਨਾਂ ਨੂੰ ਔਰ ਕਾਫੀ ਜ਼ਿਆਦਾ ਸਵਾਲ ਜਿਹੜੇ ਆ ਉਹ ਉੱਠ ਰਹੇ ਆ ਕਿ ਮੰਤਰੀ ਦੀ ਕੋਠੀ ਖਾਲੀ ਕਰਵਾ ਕੇ ਇਸ ਤਰੀਕੇ ਦੇ ਨਾਲ manish sisodia ਉੱਥੇ ਕਿਵੇਂ ਰਹਿ ਸਕਦੇ ਆ। ਹਾਲਾਂਕਿ ਮੈਂ ਫਿਰ ਉਹ ਗੱਲ ਦੱਸੀ ਹੈ ਕਿ ਮੰਤਰੀ ਨੇ ਕਹਿੰਦੇ ਆ ਕਿ ਉੱਥੇ ਰਿਹਾਇਸ਼ ਨਹੀਂ ਸੀ ਕੀਤੀ, ਜਿੱਥੇ ਉਹਦਾ ਵਿਭਾਗ ਹੈਗਾ ਉੱਥੇ ਰਹਿਣ ਦੇ ਲਈ ਉਹ ਉੱਥੇ ਰਹਿ ਰਹੇ ਸੀਗੇ, ਪਰ ਫਿਲਹਾਲ ਕਿਤੇ ਵੀ ਉਹਨੇ ਉੱਥੇ ਰਿਹਾਇਸ਼ ਨਹੀਂ ਸੀ ਕੀਤੀ, ਇਹੋ ਜਿਹਾ ਲੋਕ ਦੱਸ ਵੀ ਰਹੇ ਆ। ਤੇ ਉਹ ਕੋਠੀ ਹਲੇ ਵਿਹਲਿਆਂ ਵਾਂਗ ਹੀ ਸੀਗੀ ਔਰ ਕਿਉਂਕਿ ਨਵੇਂ ਬਣੇ ਉਹ ਮੰਤਰੀ ਹੈ ਔਰ ਜਦੋਂ ਉੱਥੇ ਖਾਲੀ ਕੋਠੀ ਸੀਗੀ ਤੇ ਕਹਿੰਦੇ manish sisodia ਉੱਥੇ ਰਹਿਣ ਜਿਹੜੇ ਲੱਗ ਗਏ ਆ ਤੇ ਸਵਾਲ ਜਿਹੜੇ ਉਹ ਜ਼ਰੂਰ ਉੱਠ ਰਹੇ ਹੈਗੇ ਆ। ਔਰ ਹਾਲੇ ਤਾਂ ਸਿਰਫ manish sisodia ਨੇ ਹੀ ਇੱਕ ਮੰਤਰੀ ਦੀ ਕੋਠੀ ਲਈ ਹੈ ਔਰ ਜਿਸ ਤਰੀਕੇ ਨਾਲ ਲਗਾਤਾਰ ਸਤਿੰਦਰ ਜੈਨ, ਹੋਰ ਲੱਲੜ ਭੱਬੜ ਜਿਹੜਾ ਇਹਨਾਂ ਦਾ ਆ ਰਿਹਾ, ਇਸ ਤੋਂ ਪਹਿਲਾਂ ਰਾਘਵ ਚੱਢਾ ਉਹਨਾਂ ਦੇ ਕੋਲੇ ਵੀ ਜਿਹੜੀ ਆ ਉਹ ਕੋਠੀ ਸੀਗੀ। ਜਿਹੜਾ ਇਹਨਾਂ ਦਾ ਸਾਰਾ ਸਿਸਟਮ ਚੱਲ ਰਿਹਾ, ਜਿਹੜੇ ਸਾਰੇ ਲੋਕ ਇੱਥੇ ਆ ਰਹੇ ਆ, ਉਹ ਹੁਣ ਪਤਾ ਨਹੀਂ ਕਿਹਦੀਆਂ ਕਿਹਦੀਆਂ ਕੋਠੀਆਂ ਖਾਲੀ ਕਰਾਉਣਗੇ।
ਇਹ ਵੀ ਜਿਹੜੀ ਆ ਗੱਲ ਪਤਾ ਨਹੀਂ। ਔਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਥੋੜਾ ਨਾਰਾਜ਼ ਇਸ ਗੱਲੋਂ ਵੀ ਨਹੀਂ ਹੋਣਾ ਚਾਹੀਦਾ ਜਾਂ ਹੈਰਾਨ ਇਸ ਗੱਲੋਂ ਨਹੀਂ ਹੋਣਾ ਚਾਹੀਦਾ ਕਿ ਇਕੱਲੇ ਮੰਤਰੀ ਦੀ ਕੋਠੀ ਦੇ ਉੱਪਰ manish sisodia ਨੇ ਕਬਜ਼ਾ ਨਹੀਂ ਕੀਤਾ। ਜੇ ਪੰਜਾਬ ਦੇ ਇੱਕ ਮੰਤਰੀ ਦੀ ਕੋਠੀ ਖਾਲੀ ਕਰਾ ਕੇ manish sisodia ਰਹਿਣ ਲੱਗ ਗਏ ਆ, ਤਾਂ ਪੰਜਾਬ ਦੇ ਲੋਕਾਂ ਨੂੰ ਏਡੀ ਹੈਰਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਤੋਂ ਪਹਿਲਾਂ ਕਪੂਰਥਲਾ ਹਾਊਸ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਆ, ਉੱਥੇ ਵੀ ਦਿੱਲੀ ਵਾਲਿਆਂ ਦਾ ਹੀ ਕਬਜ਼ਾ ਸੀਗਾ। ਔਰ ਜਿਹੜੀ ਪਿੱਛੇ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਰੇਡ, ਦਿੱਲੀ ਚੋਣਾਂ ਦੇ ਵਿੱਚ ਰੇਡ ਵਗੈਰਾ ਹੋਈ ਸੀ, ਉਹ ਵੀ ਕਹਿੰਦੇ ਸੀਗੇ ਕਿ ਆਪਸੀ ਖਿੱਚੋਤਾਣ ਦੇ ਕਰਕੇ ਹੋਈ ਸੀ ਕਿ ਕੁਝ ਲੋਕ ਦਿੱਲੀ ਵਾਲੇ ਉਸ ਕੋਠੀ ਤੋਂ ਕਬਜ਼ਾ ਨਹੀਂ ਸੀ ਛੱਡਦੇ ਤੇ ਕਿਸੇ ਤਰੀਕੇ ਰੇਡ ਰੂਡ ਕਰਵਾਈ ਗਈ ਮੁੱਖ ਮੰਤਰੀ ਦੇ। ਕਹਿੰਦੇ ਆ ਕਿ ਲੋਕ ਚਰਚਾਵਾਂ ਨੇ ਆਪਣੇ ਦੋਸਤਾਂ ਦੇ ਰਾਹੀਂ ਤੇ ਉਹ ਉੱਥੇ ਫਿਰ ਤਾਂ ਜੋ ਕਬਜ਼ਾ ਛੁਡਾਇਆ ਜਾਵੇ। ਤਾਂ ਪਿਛਲੇ ਦਿਨੀ ਆਪਾਂ ਦੇਖਿਆ ਕੇਜਰੀਵਾਲ ਸਾਹਿਬ ਦੀ ਬੇਟੀ ਦੀ ਮੈਰਿਜ ਦਾ ਫੰਕਸ਼ਨ ਵੀ ਜਿਹੜਾ ਉਹ ਉੱਥੇ ਹੋਇਆ ਹੈਗਾ। ਤਾਂ ਯਾਨੀ ਮੰਤਰੀ ਦੀ ਕੋਠੀ ਤੇ ਦਿੱਲੀ ਵਾਲਿਆਂ ਦਾ ਕਬਜ਼ਾ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ, ਸਗੋਂ ਜੀ ਉਹ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਿਹੜਾ ਉਹ ਕਬਜ਼ਾ ਕਰੀ ਬੈਠੇ ਆ। ਸੋ ਇਸ ਗੱਲ ਤੋਂ ਆਪਾਂ ਨੂੰ ਥੋੜਾ ਹੈਰਾਨ ਨਹੀਂ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਸਵਾਲ ਬਹੁਤ ਵੱਡੇ ਉੱਠ ਰਹੇ ਆ ਕਿ ਠੀਕ ਆ ਤੁਸੀਂ ਇੰਚਾਰਜ ਹੋ, ਤੁਸੀਂ ਸਾਰਾ ਕੁਝ ਹੋ, ਪਰ ਜਿਹੜੀਆਂ ਉਹਨਾਂ ਦੀਆਂ ਸੁੱਖ ਸਹੂਲਤਾਂ ਨੇ ਉਹ ਤੁਸੀਂ ਮਾਣੋ, ਜਿਹੜੀਆਂ ਤੁਹਾਡੀਆਂ ਬਣਦੀਆਂ ਨੇ ਤੁਸੀਂ ਉਹਨਾਂ ਤੋਂ ਲੈ ਲਓ, ਪਰ ਉਹਨਾਂ ਦੇ ਨਾਮ ਦੇ ਉੱਪਰ ਸੁੱਖ ਸਹੂਲਤਾਂ ਤੁਸੀਂ ਮਾਣੋ, ਉਹ ਮੈਨੂੰ ਲੱਗਦਾ ਕਿ ਗੱਲ ਜਿਹੜੀ ਆ ਉਹ ਠੀਕ ਨਹੀਂ। ਤਾਂ ਇਸ ਕਰਕੇ ਜਿਹੜੇ ਆ ਸਵਾਲ ਉੱਥੇ ਜ਼ਰੂਰ ਉੱਠ ਰਹੇ ਆ। ਚਲੋ ਗੱਲ ਆਪਾਂ ਦਿੱਲੀ ਲੌਬੀ ਦੀ ਕਰ ਰਹੇ ਹਾਂ ਤਾਂ ਦਿੱਲੀ ਤੇ ਹੀ ਆ ਜਾਈਏ। ਦਿੱਲੀ ਦੇ ਵਿੱਚ ਮੇਅਰ ਦੀ ਜਿਹੜੀ ਆ ਚੋਣ ਹੋਣੀ ਹੈ, ਕਹਿੰਦੇ ਕਿ 250 ਨਗਰ ਨਿਗਮ ਦੀਆਂ ਸੀਟਾਂ ਦੇ ਵਿੱਚੋਂ 134 ਸੀਟਾਂ ਜਿੱਤਣ ਵਾਲੀ ਜਿਹੜੀ Aam Aadmi Party ਹੈ, ਉਹ ਕਹਿੰਦੇ ਹੁਣ ਮੇਅਰ ਦੀ ਚੋਣ ਦੇ ਵਿੱਚੋਂ ਪਾਸਾ ਵੱਟ ਰਹੀ ਹੈ। ਉਹ ਹੁਣ ਕਹਿੰਦੇ ਆ ਕਿ ਮੇਅਰ ਦੀ ਚੋਣ ਲੜ ਨਹੀਂ ਰਹੀ। ਕਿਉਂ ਨਹੀਂ ਲੜ ਰਹੀ? ਬਹੁਤ ਤਰ੍ਹਾਂ ਦੇ ਸਵਾਲ ਉੱਠ ਰਹੇ ਆ। ਕੋਈ ਕਹਿੰਦਾ ਕਿ ਜਾਣਬੁੱਝ ਕੇ ਭਾਜਪਾ ਦੇ ਨਾਲ ਰਲੇ ਹੋਣ ਦੇ ਕਰਕੇ ਇਹ ਭਾਜਪਾ ਨੂੰ ਸਾਰੀ ਜਿਹੜੀ ਉਹ ਮੇਅਰ ਦੀ ਕੁਰਸੀ ਆ ਪਰੋਸ ਕੇ ਦੇਣਾ ਚਾਹੁੰਦੀ ਹੈ, ਕਿਉਂਕਿ 2022 ਤੋਂ ਹੁਣ ਤੱਕ ਕਹਿੰਦੇ ਆ ਕਿ ਮੇਅਰ ਜਿਹੜਾ ਉੱਥੇ ਆਪ ਦਾ ਹੀ ਹੈ ਔਰ ਇਹ ਪਹਿਲੀ ਵਾਰ ਆ ਉੱਥੇ ਚੋਣ ਹਾਰਨ ਤੋਂ ਬਾਅਦ ਕਿ Aam Aadmi Party ਜਿਹੜੀ ਉਹ ਬੈਕ ਸਟੈਪ ਕਰ ਰਹੀ ਹੈ ਔਰ ਪਿੱਛੇ ਹਟ ਰਹੀ ਹੈ ਮੇਅਰ ਦੀ ਚੋਣ ਲੜਨ ਤੋਂ, ਔਰ ਜਦ ਕਿ ਇਹਨਾਂ ਦੇ ਐਮਸੀ ਵੀ ਹੈ। ਪਰ ਕੁਝ ਲੋਕ ਇਹ ਗੱਲਾਂ ਕਹਿ ਰਹੇ ਆ ਕਿ ਇੱਕ ਤਾਂ ਭਾਜਪਾ ਰਲੀ ਹੋਈ, ਭਾਜਪਾ ਦੇ ਨਾਲ ਇਹ ਰਲੇ ਹੋਏ ਨੇ, ਇਸ ਕਰਕੇ ਉਹਨਾਂ ਨੂੰ ਜਿਹੜੀ ਆ ਕੁਰਸੀ ਪਰੋਸ ਕੇ ਦੇ ਰਹੇ ਨੇ। ਕੁਝ ਲੋਕ ਇਹ ਗੱਲਾਂ ਕਰ ਰਹੇ ਆ ਕਿ ਅੰਦਰ ਖਾਤੇ ਜਿਹੜੇ ਹਾਲਾਤ ਜਿਹੜੇ ਉੱਥੇ ਬਦਲੇ ਆ, ਕਿਉਂਕਿ ਦਿੱਲੀ ਦੇ ਵਿੱਚ Aam Aadmi Party ਦੇ ਲੋਕ ਜਿਹੜੇ ਉੱਥੇ ਹਾਰੇ ਆ ਔਰ ਉਸ ਤੋਂ ਬਾਅਦ ਜਿਹੜੇ ਪੋਲੀਟੀਕਲ ਹਾਲਾਤ ਉੱਥੇ ਪੂਰਨ ਤਰੀਕੇ ਦੇ ਨਾਲ ਬਦਲੇ ਆ, ਉਹਨਾਂ ਹਾਲਾਤਾਂ ਤੋਂ ਬਾਅਦ ਕੌਂਸਲਰਾਂ ਦੇ ਅੰਦਰ ਕਹਿੰਦੇ ਡਰ ਪਾਇਆ ਜਾ ਰਿਹਾ ਸੀ ਔਰ ਅੰਦਰੋਂ ਅੰਦਰੀ ਜਿਹੜੇ ਕੌਂਸਲਰ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਜਪਾ ਦੇ ਨਾਲ ਜਿਹੜੇ ਆ ਉਹ ਰਲ ਗਏ ਸੀਗੇ ਔਰ ਇਹਦੇ ਬਾਰੇ ਭਿਣਕ ਜਿਹੜੀ Aam Aadmi Party ਨੂੰ ਪੂਰੇ ਤਰੀਕੇ ਨਾਲ ਲੱਗ ਚੁੱਕੀ ਹੈ ਔਰ ਆਪਣੇ ਬੰਦਿਆਂ ਨੂੰ ਇਹ ਉੱਥੇ ਸਾਂਭ ਨਹੀਂ ਸਕੇ ਔਰ ਇਸੇ ਕਰਕੇ Aam Aadmi Party ਦੇ ਅੰਦਰ ਪੂਰਨ ਤਰੀਕੇ ਦੇ ਨਾਲ ਡਰ ਸੀਗਾ ਕਿ ਅਸੀਂ ਜੇ ਮੇਅਰ ਦੀ ਚੋਣ ਜਿਹੜੀ ਹੈ ਉਹ ਲੜਦੇ ਆ ਤਾਂ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਊਗਾ। ਇਸੇ ਕਰਕੇ ਕਹਿੰਦੇ ਆ ਕਿ Aam Aadmi Party ਉਹ ਚੋਣ ਲੜਨ ਤੋਂ ਆਪਣਾ ਪਾਸਾ ਵੱਟ ਰਹੀ ਹੈ, ਟਾਲਾ ਵੱਟ ਰਹੀ ਹੈ ਔਰ ਪਿੱਛੇ ਹਟੀ ਹੈ। ਔਰ ਭਾਜਪਾ ਲਗਾਤਾਰ ਇਹ ਇਲਜ਼ਾਮ ਵੀ ਲਾ ਰਹੀ ਹੈ ਕਿ ਸਾਡੇ ਕੌਂਸਲਰਾਂ ਨੂੰ ਤੋੜਨ ਦੇ ਲਈ ਭਾਜਪਾ ਅੰਦਰੋਂ ਅੰਦਰੀ ਲੰਬੇ ਸਮੇਂ ਤੋਂ ਜਿਹੜੀ ਆ ਉਹ ਲੱਗੀ ਹੋਈ ਸੀ ਔਰ ਬਹੁਤ ਸਾਰੇ ਕੌਂਸਲਰ ਇਹਨਾਂ ਨੇ ਆਪਣੇ ਨਾਲ ਰਲਾ ਵੀ ਲਏ ਆ ਔਰ ਇਸੇ ਕਰਕੇ ਹੁਣ ਉੱਥੇ ਹਾਰ ਦਾ ਸਾਹਮਣਾ ਕਰਨਾ ਪੈਣਾ ਸੀਗਾ, ਕਿਉਂਕਿ ਗਰਾਊਂਡ ਦੇ ਹਾਲਾਤ ਬਦਲ ਗਏ ਆ। ਦਿੱਲੀ ਦੇ ਵਿੱਚ ਸਰਕਾਰ ਭਾਜਪਾ ਦੀ ਆ ਚੁੱਕੀ ਹੈ, ਕੇਂਦਰ ਦੇ ਵਿੱਚ ਸਰਕਾਰ ਜਿਹੜੀ ਉਹ ਭਾਜਪਾ ਦੀ ਹੈ ਔਰ ਇਸੇ ਕਰਕੇ ਜਿਹੜੇ ਆਪ ਦੇ ਉੱਥੇ ਕੌਂਸਲਰ ਸੀ ਤਾਂ ਉਹ ਉਹਨਾਂ ਦਾ ਵੀ ਮਨ ਜਿਹੜਾ ਉਹ ਬਦਲਿਆ ਹੋਇਆ ਹੈ ਤੇ ਉਹ ਹੁਣ ਜਿਹੜੇ ਸਾਰੇ ਦੇ ਸਾਰੇ ਨੇ ਉਹ ਹੁਣ ਮੈਨੂੰ ਲੱਗਦਾ ਕਿ ਭਾਜਪਾ ਦੇ ਨਾਲ ਹੀ ਜਾਣਾ ਚਾਹੁੰਦੇ ਆ ਜਿੰਨੇ ਕੁ ਜ਼ਿਆਦਾ ਤੋਂ ਜ਼ਿਆਦਾ। ਤਾਂ ਇਸ ਕਰਕੇ ਕਹਿੰਦੇ ਕਿ ਅੰਦਰ ਖਾਤੇ ਬਹੁਮਤ ਜਿਹੜਾ ਉਹ ਭਾਜਪਾ ਦੇ ਕੋਲ ਹੈ ਔਰ ਭਾਜਪਾ ਜਿਹੜੀ ਹੈ ਉਹ ਬਹੁਮਤ ਲੈ ਕੇ ਬੈਠੀ ਹੋਈ ਹੈ, ਜਿਹਦੇ ਕਰਕੇ ਭਾਜਪਾ ਆਪਣਾ ਮੇਅਰ ਉੱਥੇ ਬਣਾਏਗੀ ਔਰ ਭਾਜਪਾ ਦੇ ਮੇਅਰ ਬਣਨ ਦੇ ਜਿਹੜੇ ਉਹ ਪੂਰਨ ਚਾਂਸ ਹੈਗੇ ਆ। ਤਾਂ ਇਸ ਕਰਕੇ ਕਹਿੰਦੇ ਕਿ ਉੱਥੇ ਹੁਣ ਪੂਰਾ ਡਰ ਬਣਿਆ ਹੋਇਆ ਸੀ Aam Aadmi Party ਨੂੰ ਕਿ ਅਸੀਂ ਜੇ ਇਹ ਚੋਣ ਲੜਦੇ ਹਾਂ, ਇਸ ਤੋਂ ਪਹਿਲਾਂ ਸਾਡੀ ਚੋਣ ਲੜਨ ਦੇ ਨਾਲ ਜਿਹੜੀ ਉਹ ਬੇਇੱਜ਼ਤੀ, ਹਾਰ ਦੇ ਨਾਲ ਜਿਹੜੀ ਉਹ ਬੇਇੱਜ਼ਤੀ ਹੋਈ ਹੈ, ਲੋਕਾਂ ਦੇ ਵਿੱਚ ਹਵਾ ਦਾ ਬਦਲਾਅ ਜਿਹੜਾ ਉਹ ਆਇਆ ਹੈਗਾ ਔਰ ਲੋਕ ਜਿਹੜੇ ਆ ਉਹ ਆਪ ਨਾਲੋਂ ਟੁੱਟੇ ਹੈ ਤੇ ਇਸ ਕਰਕੇ ਜੇ ਅਸੀਂ ਹੁਣ ਇਹ ਚੋਣ ਲੜਦੇ ਹਾਂ ਤਾਂ ਇੱਕ ਵਾਰ ਫਿਰ ਸਾਨੂੰ ਮੇਅਰ ਦੀ ਚੋਣ ਦੇ ਵਿੱਚ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਤੇ ਜੇ ਹਾਰ ਦਾ ਸਾਹਮਣਾ ਕਰਨਾ ਪੈਂਦਾ ਤਾਂ ਹੋਰ ਵੱਡੀ ਬੇਇੱਜ਼ਤੀ ਹੋਊਗੀ ਔਰ ਹੋਰ ਲੋਕ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲੋਂ ਟੁੱਟਣਗੇ ਔਰ ਟੁੱਟ ਕੇ ਭਾਜਪਾ ਦੇ ਨਾਲ ਜੁੜਨਗੇ। ਸੋ ਇਸ ਕਰਕੇ ਉਸ ਪੂਰੀ ਚੀਜ਼ ਤੋਂ ਬਚਣ ਦੇ ਲਈ ਕਹਿੰਦੇ ਆ ਕਿ ਭਾਜਪਾ ਤੋਂ ਪਿੱਛੇ ਹਟ ਗਈ ਆ ਔਰ ਖੁੱਲੇ ਤੌਰ ਤੇ ਹੁਣ ਭਾਜਪਾ ਸਿੱਧੇ ਤੌਰ ਤੇ ਆਪਣਾ ਮੇਅਰ ਜਿਹੜਾ ਉੱਥੇ ਬਣਾ ਸਕਦੀ ਹੈ। ਤੇ ਕੁਝ ਲੋਕ ਇਹ ਗੱਲਾਂ ਕਹਿ ਰਹੇ ਆ ਕਿ Aam Aadmi Party ਜਿਹੜੀ ਆ ਉਹ ਰਲ ਮਿਲ ਕੇ ਉੱਥੇ ਖੇਡ ਰਹੀ ਸੀ ਤੇ ਹੁਣ ਬਿਨਾਂ ਮੁਕਾਬਲਿਓਂ ਉਹਨਾਂ ਦਾ ਬੰਦਾ ਜਿਤਾਉਣ ਦੇ ਲਈ ਆਪ ਪਾਸਾ ਵੱਟ ਗਿਆ ਤੇ ਥਾਲੀ 'ਚ ਪਰੋਸ ਕੇ ਉਹਨਾਂ ਨੂੰ ਭਾਜਪਾ ਨੂੰ ਮੇਅਰ ਦਾ ਅਹੁਦਾ ਦਿੱਤਾ ਜਾ ਰਿਹਾ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ ਕਿ ਭਾਜਪਾ ਜੋ ਡਰ ਗਈ ਹੈ Aam Aadmi Party ਜਾਂ ਕਿਉਂ ਇਹ ਕੁਝ ਹੋਇਆ। ਤਾਂ ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV.